ਸਤਿ ਸ੍ਰੀ ਅਕਾਲ ਜੀ। ਜੁੜ ਗਏ ਹੋ Mausam The Weather channel ਦੇ ਨਾਲ। ਇਸ ਟਾਈਮ ਰਾਤ ਦੇ 8 ਵੱਜ ਚੁੱਕੇ ਨੇ ਜਦੋਂ ਵੀਡੀਓ ਰਿਕਾਰਡ ਹੋ ਰਹੀ ਹੈ। 4 ਜੂਨ 2024 ਦਾ ਦਿਨ ਅੱਜ ਬੀਤ ਚੁੱਕਿਆ। ਸਵੇਰੇ ਚਮਕਦਾ ਹੋਇਆ ਸੂਰਜ ਜਿਹੜਾ ਚੜ੍ਹਿਆ ਸੀ, ਸ਼ਾਮ ਹੁੰਦਿਆਂ ਹੁੰਦਿਆਂ ਗਹਿਰ ਜਾਂ ਖੱਖ ਦੇ ਵਿੱਚ ਦੀ ਧੁੰਦਲਾ ਜਿਹਾ ਹੁੰਦਿਆਂ ਹੁੰਦਿਆਂ ਅੱਜ ਛਿਪਿਆ, ਖਾਸ ਤੌਰ ਤੇ ਦੱਖਣੀ ਪੰਜਾਬ ਤੇ ਦੱਖਣੀ ਹਰਿਆਣੇ ਦੇ ਖੇਤਰਾਂ ਦੇ ਵਿੱਚ। ਸੋ ਆਸ ਉਮੀਦ ਇਹੀ ਜਾਪ ਰਹੀ ਹੈਗੀ ਕਿ ਕੱਲ੍ਹ ਨੂੰ ਦੱਖਣੀ ਪੰਜਾਬ, ਦੱਖਣੀ ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਹੋਰ ਖੇਤਰਾਂ ਦੇ ਵਿੱਚ ਇਹ ਜਿਹੜੀ ਗਹਿਰ ਆ, ਇਹ ਜਿਹੜਾ ਅਸਮਾਨ ਦੇ ਵਿੱਚ ਰੇਤਾ, ਜਿਹੜੀ ਖੱਖ ਆ, ਉਹ ਚੜ੍ਹਨ ਦੇ ਆਸਾਰ ਬਣ ਰਹੇ ਆ। ਹਾਲਾਂਕਿ ਉੱਤਰੀ ਪੰਜਾਬ ਜਾਂ ਉੱਤਰ ਪੂਰਬੀ ਪੰਜਾਬ ਜਾਂ ਉੱਤਰੀ ਹਰਿਆਣਾ ਦੇ ਵਿੱਚ ਇਸ ਤਰ੍ਹਾਂ ਦੀ ਗਹਿਰ ਜਾਂ ਖੱਖ ਚੜ੍ਹਨ ਦੇ ਕੋਈ ਖਾਸ ਆਸਾਰ ਜਿਹੜੇ ਨਹੀਂ ਬਣ ਰਹੇ। ਪਿਛਲੇ ਦਿਨ ਤੋਂ ਆਪਾਂ ਜ਼ਿਕਰ ਕਰਦੇ ਆ ਰਹੇ ਹਾਂਗੇ ਕਿ 4, 5, 6, 7, ਹੋ ਸਕਦਾ 8 ਤਰੀਕ ਤੱਕ ਦਾ ਜਿਹੜਾ ਪੱਛਮੀ ਸਿਸਟਮ ਆ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਉੱਪਰ ਹੌਲੀ-ਹੌਲੀ ਖਿਸਕਦਾ ਰਹੇ, ਜਿਹਦੇ ਕਰਕੇ ਹਰ ਰੋਜ਼ ਕਿਤੇ ਨਾ ਕਿਤੇ ਹਨੇਰੀ ਝੱਖੜ ਵਾਲੀਆਂ, ਮੀਂਹ ਵਾਲੀਆਂ ਕਾਰਵਾਈਆਂ ਹੋਣ ਦੇ ਆਸਾਰ ਬਣੇ ਰਹਿਣਗੇ। ਜਿਹਦੇ ਵਿੱਚੋਂ ਪਹਿਲੀ ਝੱਟ ਕੱਲ੍ਹ ਜਾਣੀ ਕਿ 3 ਜੂਨ ਦੀ ਸ਼ਾਮ ਨੂੰ ਸ਼ੁਰੂ ਹੋਈ, ਜਿਹੜੀ ਕਿ 3 ਤੇ 4 ਜੂਨ ਦੀ ਰਾਤ ਨੂੰ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਹਨੇਰੀ ਦੇ ਨਾਲ, ਕੁਝ ਕੁ ਖੇਤਰਾਂ ਦੇ ਵਿੱਚ ਛਿੱਟੇ ਛਰਾਟੇ ਦੇ ਨਾਲ, ਕੁਝ ਕੁ ਖੇਤਰਾਂ ਦੇ ਵਿੱਚ ਜਿਹੜਾ ਦਰਮਿਆਨਾ ਜਾਂ ਹਲਕੇ ਮੀਂਹ ਦੇ ਨਾਲ ਉਹ ਝੱਟ ਲੱਗੀ ਆ। ਤੇ ਦੂਸਰੀ ਝੱਟ ਆ ਜਿਹੜੀ ਇਸ ਟਾਈਮ ਲਹਿੰਦੇ ਪੰਜਾਬ ਦੇ ਵਿੱਚ ਕੁਝ ਕੁ ਖੇਤਰਾਂ ਦੇ ਵਿੱਚ ਜਾਰੀ ਆ ਤੇ ਜਿਹੜੀ ਹੌਲੀ-ਹੌਲੀ ਚੜ੍ਹਦੇ ਪੰਜਾਬ ਵੱਲ ਨੂੰ ਤੇ ਉੱਤਰੀ ਰਾਜਸਥਾਨ ਵੱਲ ਨੂੰ ਖਿਸਕ ਰਹੀ ਆ। ਜਾਪ ਇਹ ਰਿਹਾ ਕਿ ਅੱਜ ਜਾਣੀ ਕਿ 4 ਤੇ 5 ਜੂਨ ਦੀ ਰਾਤ ਨੂੰ ਮੁੜ ਹਲਕੀ ਫੁਲਕੀ ਹਨੇਰੀ ਪੰਜਾਬ ਦੇ ਲਹਿੰਦੇ ਵੱਲ ਦੇ ਜ਼ਿਲ੍ਹਿਆਂ ਦੇ ਵਿੱਚ ਜਾਂ ਫਿਰ ਰਾਜਸਥਾਨ ਦੇ ਬੀਕਾਨੇਰ, ਅਨੂਪਗੜ੍ਹ ਤੇ ਗੰਗਾਨਗਰ, ਇਹਨਾਂ ਖੇਤਰਾਂ ਦੇ ਵਿੱਚ ਦਸਤਕ ਦਿੰਦੀ ਜਾਪ ਰਹੀ ਆ। ਬੀਕਾਨੇਰ, ਅਨੂਪਗੜ੍ਹ ਤੇ ਗੰਗਾਨਗਰ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੀ ਗਰਜ ਲਿਸ਼ਕ ਨਾਲ ਕਿਤੇ ਨਾ ਕਿਤੇ ਛਿੱਟਾ ਛਰਾਟਾ ਪੈਣ ਦੇ ਆਸਾਰ ਵੀ ਅੱਜ ਰਾਤ ਨੂੰ ਬਣ ਰਹੇ ਆ। ਮੁੱਖ ਤੌਰ ਤੇ ਅੱਜ ਰਾਤ ਨੂੰ ਕੰਮ ਹਲਕੇ ਹੀ ਰਹਿਣ ਦੇ ਆਸਾਰ ਨੇਗੇ। ਦੁਬਾਰਾ ਤੋਂ ਸਿਸਟਮ ਆ ਜਿਹੜਾ ਉਹ ਜ਼ੋਰ ਫੜਦਾ ਕੱਲ੍ਹ ਦੁਪਹਿਰ ਨੂੰ ਨਜ਼ਰ ਆ ਰਿਹਾ, ਜਾਣੀ ਕਿ 5 ਜੂਨ 2024 ਦੀ ਦੁਪਹਿਰ ਤੋਂ ਲੈ ਕੇ 6 ਜੂਨ ਦੀ ਸ਼ਾਮ ਜਾਂ 7 ਜੂਨ ਦੀ ਸ਼ਾਮ ਤੱਕ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ, ਲਹਿੰਦਾ ਪੰਜਾਬ, ਹਰਿਆਣਾ, ਰਾਜਸਥਾਨ, ਇਹਨਾਂ ਦੇ ਵਿੱਚੋਂ ਕਾਫੀ ਖੇਤਰਾਂ ਦੇ ਵਿੱਚ ਇੱਕ ਤਕੜਾ ਹਨੇਰ ਝੱਖੜ ਝੁੱਲਣ ਦੇ ਆਸਾਰ ਜਿਹੜੇ ਹਜੇ ਵੀ ਬਰਕਰਾਰ ਨੇ, ਕਿਉਂਕਿ ਜਿਹੜੀ ਬੀਤੇ ਕੱਲ੍ਹ ਹਨੇਰੀ ਸੀ ਉਹਦੀ ਕੋਈ ਸਪੀਡ ਜ਼ਿਆਦਾ ਨਹੀਂ ਸੀਗੀ ਤੇ ਜਿਹੜਾ ਅੱਜ ਰਾਤ ਨੂੰ ਮਾੜੀ ਮੋਟੀ ਕਿਤੇ ਹਨੇਰੀ ਆਉਣ ਦੇ ਆਸਾਰ ਨੇ ਉਹਦੀ ਵੀ ਸਪੀਡ ਕੋਈ ਜ਼ਿਆਦਾ ਹੋਣ ਦੇ ਆਸਾਰ ਨਹੀਂ ਹੈਗੇ। ਜਿਹੜੀ ਹਨੇਰੀ ਦੀ ਗੱਲ ਕਰ ਰਹੇ ਹਾਂ ਕਿ ਆਉਣ ਦੇ ਆਸਾਰ ਨੇ, ਉਹ ਜਾਂ 5 ਨੂੰ ਦੁਪਹਿਰ ਬਾਅਦ ਤੋਂ ਲੈ ਕੇ ਰਾਤ ਤੱਕ ਜਾਂ ਫਿਰ 6 ਨੂੰ ਦੁਪਹਿਰ ਬਾਅਦ ਤੋਂ ਲੈ ਕੇ 6-7 ਦੀ ਰਾਤ ਦੇ ਦਰਮਿਆਨ ਉਹਦੇ ਝੁੱਲਣ ਦੇ ਆਸਾਰ ਨੇ। ਖੇਤਰ ਪੰਜਾਬ ਹੋਊਗਾ ਜਾਂ ਪੰਜਾਬ ਦੇ ਨਾਲ ਲੱਗਦੇ ਸੱਜੇ ਖੱਬੇ ਕਿਸੇ ਹੋਰ ਇਲਾਕੇ ਨੂੰ ਜ਼ਿਆਦਾ ਪ੍ਰਭਾਵਿਤ ਕਰੂਗੀ, ਇਹ ਸਾਰਾ ਕੁਝ ਕੁਦਰਤ ਦੇ ਹੱਥ ਵੱਸ ਆ। ਕਿਆਸ ਰਾਈਆਂ, ਅੰਦਾਜ਼ੇ ਜਾਂ ਜਿੰਨਾ ਕੁ ਇੰਟਰਨੈਟ ਦੇ ਸਰੋਤਾਂ ਤੋਂ ਜਾਣਕਾਰੀ ਪ੍ਰਾਪਤ ਹੋ ਰਹੀ ਆ ਜਾਂ ਜਿੰਨੀ ਕੁ ਸਾਡੀ ਬੁੱਧੀ ਕੰਮ ਕਰ ਰਹੀ ਆ, ਉਹਦੇ ਮੁਤਾਬਕ ਇਹੋ ਹੀ ਆ ਕਿ ਜਿਹੜੀਆਂ ਤਪਦੀਆਂ ਦੁਪਹਿਰਾਂ ਪਹਿਲਾਂ ਲੰਘੀਆਂ ਨੇ 47 48 ਡਿਗਰੀ ਸੈਲਸੀਅਸ ਵਾਲੀਆਂ, ਉਹਨਾਂ ਤੋਂ ਹਲਕੀ ਜਿਹੀ ਰਾਹਤ ਤਾਂ ਰਾਤ ਵਾਲੇ ਸਿਸਟਮ ਨੇ ਦੇਤੀ ਆ, ਕਿਉਂਕਿ ਅੱਜ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਤਾਪਮਾਨ 42 43 ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਸੀ, ਕਿਤੇ ਕਿਤੇ 44 ਜਾਂ 45 ਡਿਗਰੀ ਸੈਲਸੀਅਸ ਰਿਕਾਰਡ ਹੋਇਆਗਾ। ਇਹੋ ਹੀ ਸੂਰਤ ਹਾਲ ਨਾਲ ਲੱਗਦੇ ਖੇਤਰਾਂ ਦੇ ਵਿੱਚ ਦਰਜ ਹੋਇਆ ਤਾਪਮਾਨ ਵਾਲੇ ਪੱਖ ਤੋਂ। ਅੱਜ ਰਾਤ ਤੋਂ ਬਾਅਦ ਕੱਲ੍ਹ ਨੂੰ ਤਾਪਮਾਨ ਦੇ ਵਿੱਚ ਥੋੜ੍ਹੀ ਜਿਹੀ ਹੋਰ ਗਿਰਾਵਟ ਦਰਜ ਹੋਊ, ਪਰਸੋਂ ਨੂੰ ਤਾਪਮਾਨ ਦੇ ਵਿੱਚ ਥੋੜ੍ਹੀ ਜਿਹੀ ਹੋਰ ਗਿਰਾਵਟ ਦਰਜ ਹੋਊ ਤੇ ਮੁੜ ਤੋਂ ਤਾਪਮਾਨ ਜਿਹੜਾ 8 ਤਰੀਕ ਤੋਂ ਫੇਰ ਇੱਕ ਵਾਰੀ ਉੱਪਰ ਨੂੰ ਜਾਣਾ ਸ਼ੁਰੂ ਹੋਊਗਾ ਤੇ 9, 10, 11 ਨੂੰ ਜਾਪ ਰਿਹਾ ਕਿ ਦੁਬਾਰਾ ਤੋਂ ਫੇਰ 44 45 ਡਿਗਰੀਆਂ ਸੈਲਸੀਅਸ ਤੱਕ ਦਿਨਾਂ ਦਾ ਦੁਪਹਿਰ ਦਾ ਤਾਪਮਾਨ ਜਿਹੜਾ ਉਹਦੇ ਪਹੁੰਚਣ ਦੇ ਆਸਾਰ ਬਣੇ ਹੋਏ ਨੇ। ਸੋ ਵੇਖਦੇ ਹਾਂ ਜੀ ਕਿਹੜੇ ਕਿਹੜੇ ਇਲਾਕਿਆਂ ਨੂੰ ਅੱਜ ਰਾਤ ਨੂੰ, ਕਿਹੜੇ ਕਿਹੜੇ ਇਲਾਕਿਆਂ ਨੂੰ ਕੱਲ੍ਹ ਨੂੰ 5 ਤਰੀਕ ਨੂੰ, ਕਿਹੜੇ ਕਿਹੜੇ ਇਲਾਕਿਆਂ ਨੂੰ 6 ਕਰੂਗਾ। ਮੁੱਖ ਤੌਰ ਤੇ ਇਹਦੇ ਵਿੱਚ ਇਹ ਜਾਪ ਰਿਹਾ ਕਿ ਪੰਜਾਬ ਦੇ 70 ਤੋਂ 80% ਖੇਤਰ ਤੱਕ ਜਿਹੜਾ ਕਿਤੇ ਛਿੱਟਾ ਛਰਾਟਾ, ਕਿਤੇ ਹਲਕਾ ਮੀਂਹ ਤੇ ਕੁਝ ਕੁ ਖੇਤਰ, ਜਾਣੀ ਕਹਿ ਸਕਦੇ ਹਾਂ 10 ਤੋਂ 15% ਖੇਤਰ ਇਹ ਹੋ ਸਕਦੇ ਨੇ, ਖਾਸ ਤੌਰ ਤੇ 5, 6 ਤੇ 7 ਤਰੀਕ ਦੇ ਦਰਮਿਆਨ, ਜਿੱਥੇ ਕਿ ਠੀਕ ਠਾਕ ਮੀਂਹ ਵੀ ਪੈ ਸਕਦਾ। ਕੁਝ ਕੁ ਖੇਤਰ ਇਹੋ ਜਿਹੇ ਹੋਣਗੇ ਜਿੱਥੇ ਹਲਕੀ ਗੜੇਮਾਰ, ਬਰੀਕ ਗੜੇਮਾਰ ਹੋਣ ਦੇ ਆਸਾਰ ਹੋਣਗੇ ਤੇ ਕੋਈ 2-4 ਜਿਹੜੇ ਇਹੋ ਜਿਹੇ ਵੀ ਹੋਣਗੇ ਜਿੱਥੇ ਹਨੇਰੀ ਦੀ ਸਪੀਡ ਹੈ ਜਿਹੜੀ ਉਹ 80 90 ਕਿਲੋਮੀਟਰ ਜਾਂ ਕਿਤੇ ਇੱਕ ਅੱਧੀ ਜਗ੍ਹਾ 100 ਕਿਲੋਮੀਟਰ ਨੂੰ ਜਿਹੜੀ ਟੱਚ ਕਰ ਸਕਦੀ ਹੈਗੀ। ਖਾਸ ਤੌਰ ਤੇ ਅਜਿਹਾ ਲਹਿੰਦੇ ਵੱਲ ਦੇ ਜ਼ਿਲ੍ਹਿਆਂ ਦੇ ਵਿੱਚ ਜਾਂ ਮਾਲਵੇ ਦੇ ਵਿੱਚ ਕਿਤੇ ਵਾਪਰਨ ਦੇ ਆਸਾਰ ਜਿਹੜੇ ਹੋਣਗੇ। ਇਹਨਾਂ ਦਿਨਾਂ ਦੇ ਦੌਰਾਨ ਖਾਸ ਤੌਰ ਤੇ 6 ਜਾਂ 7 ਨੂੰ ਰਾਜਸਥਾਨ ਦੇ ਵੀ ਉੱਤਰੀ ਇਲਾਕਿਆਂ ਦੇ ਵਿੱਚ, ਜਿਵੇਂ ਗੰਗਾਨਗਰ ਹੋਇਆ, ਅਨੂਪਗੜ੍ਹ ਹੋਇਆ, ਹਨੂਮਾਨਗੜ੍ਹ ਹੋਇਆ ਜਾਂ ਇੱਕ ਅੱਧਾ ਜ਼ਿਲ੍ਹਾ ਕਿਸੇ ਹੋਰ, ਉੱਥੇ ਵੀ ਜਿਹੜਾ ਹਨੇਰੀ ਝੱਖੜ ਦੇ ਨਾਲ ਕਿਤੇ ਨਾ ਕਿਤੇ ਮੀਂਹ ਪੈਣ ਦੇ ਜਾਂ ਗੜੇਮਾਰ ਹੋਣ ਦੇ ਆਸਾਰ ਬਣੇ ਹੋਏ ਨੇ। ਕੁੱਲ ਮਿਲਾ ਕੇ ਕਹਾਣੀ ਇਹ ਹੈ ਕਿ ਠੀਕ ਹੈ, ਅੱਜ ਖੱਖ ਗਹਿਰ ਮਾੜੀ ਮੋਟੀ ਚੜ੍ਹ ਗਈ ਆ, ਇਹਦੇ ਨਾਲ ਰਾਤਾਂ ਨੂੰ ਮਾੜਾ ਮੋਟਾ ਗਰਮੈਸ਼ ਹੋ ਸਕਦੀ ਆ, ਪਰ ਆਉਂਦੇ ਜਿਹੜੇ 3-4 ਦਿਨ ਨੇ ਉਹ ਗਰਮੀ ਵਾਲੇ ਪੱਖ ਤੋਂ ਰਾਹਤ ਦਿੰਦੇ ਜਾਪ ਰਹੇ ਨੇ। ਸੋ ਇੰਨਾ ਕੁ ਅਪਡੇਟ ਸੀ, ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।